ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਨਾਨਕਾ ਪਿੰਡ ਮੋਰਾਵਾਲੀ ਵਿਖੇ ਹਰ ਸੇਵਾ ਮੈਡੀਕਲ ਟਰਸਟ ਵੱਲੋਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਮੁਫਤ ਕੈਂਸਰ ਅਤੇ ਜਨਰਲ ਮੈਡੀਕਲ ਕੈਂਪ ਮਾਤਾ ਵਿਦਿਆਵਤੀ ਸਰਕਾਰੀ ਹਸਪਤਾਲ ਵਿਖੇ ਲਗਾਇਆ ਗਿਆ। ਕੈਂਪ ਦਾ ਉਦਘਾਟਨ ਬਾਬਾ ਗੁਰਬਚਨ ਸਿੰਘ ਪਥਲਾਵਾ ਵਾਲਿਆਂ ਵੱਲੋਂ ਕਮੇਟੀ ਮੈਂਬਰਾਂ ਦੀ ਅਗਵਾਈ ਦੇ ਵਿੱਚ ਰੀਬਨ ਕੱਟ ਕੇ ਕੀਤਾ ਗਿਆ। ਵਰਲਡ ਕੈਂਸਰ ਕੇਅਰ ਦੀ ਟੀਮ ਦੇ ਸਹਿਯੋਗ ਦੇ ਨਾਲ ਲਗਾਏ ਇਸ ਕੈਂਪ ਦੇ ਵੱਖ-ਵੱਖ ਬਿਮਾਰੀਆਂ ਦਾ ਮੁਫਤ ਦੇ ਵਿੱਚ ਚੈੱਕਅਪ ਕੀਤਾ ਗਿਆ। ਕਮੇਟੀ ਮੈਂਬਰਾਂ ਵੱਲੋਂ ਕੈਂਪ ਦੇ ਵਿੱਚ ਚੈੱਕਅਪ ਕਰਵਾਉਣ ਵਾਲੇ ਮਰੀਜ਼ਾਂ ਦੇ ਲਈ ਬੱਸਾਂ ਦਾ ਪ੍ਰਬੰਧ ਕੀਤਾ ਹੋਇਆ ਸੀ, ਜਿਸ ਦੇ ਸਹਿਯੋਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੇ ਬਿਮਾਰੀਆਂ ਦਾ ਚੈੱਕਅਪ ਕਰਵਾਇਆ। ਕੈਂਪ ਬਾਰੇ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਸੇਵਾ ਮੈਡੀਕਲ ਟਰਸਟ ਵੱਲੋਂ ਦੋ ਹਜ਼ਾਰ ਬਾਰਾਂ ਤੋਂ ਲਗਾਤਾਰ ਪਿੰਡ ਦੇ ਵਿੱਚ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਪਿੰਡ ਹਰੇਕ ਸਾਲ ਮੁਫਤ ਕੈਂਸਰ ਦੀ ਜਾਂਚ ਅਤੇ ਜਨਰਲ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਕੈਂਪ ਦੇ ਦੌਰਾਨ ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦੀ ਮੁਫਤ ਜਾਂਚ ਕਰਕੇ ਲੋੜਵੰਦ ਮਰੀਜ਼ਾਂ ਦੇ ਮੁਫਤ ਟੈਸਟ ਕਰਕੇ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਕੈਂਪਾਂ ਦੇ ਦੌਰਾਨ ਚੁਣੇ ਹੋਏ ਮਰੀਜ਼ਾਂ ਦੀ ਸਹੂਲਤ ਲਈ ਸੰਸਥਾ ਵੱਲੋਂ ਪਿੰਡ ਦੇ ਵਿੱਚ ਮੈਡੀਕਲ ਸਟੋਰ ਵੀ ਖੋਲ੍ਹਿਆ ਹੋਇਆ ਹੈ ਅਤੇ ਮਰੀਜ਼ਾਂ ਦਾ ਸਾਰਾ ਇਲਾਜ ਮੁਫਤ ਵਿੱਚ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸੰਸਥਾ ਵੱਲੋਂ ਪਿੰਡ ਦੇ ਸਕੂਲ ਦੀ ਬਿਲਡਿੰਗ, ਸਕੂਲ ਦੇ ਬੱਚਿਆਂ ਦੇ ਲਈ ਬੱਸਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਪਿੰਡ ਦੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਸੰਸਥਾ ਵੱਲੋਂ ਪਿੰਡ ਵਿੱਚ ਆਲੀਸ਼ਾਨ ਜਿਮ ਵੀ ਬਣਾ ਕੇ ਦਿੱਤਾ ਗਿਆ ਹੈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਕਸ਼ਮੀਰ ਸਿੰਘ ਮੋਰਮ ਵਾਲੀ। ਹਰ ਸੇਵਾ ਪਿਛਲੇ ਬਾਰਾਂ ਸਾਲ ਤੋਂ ਆਮ ਜਨਤਾ ਦੀ ਸੇਵਾ ਕਰਦੀ ਆ ਰਹੀ ਹੈ। ਇੱਥੇ ਕੋਈ ਵੀ ਇਨਸਾਨ ਆਲੇ ਦੁਆਲੇ ਵੀਹ ਪੱਚੀ ਪਿੰਡਾਂ ਤੋਂ ਆ ਕੇ ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਜਾਤ ਪੁੱਛੇ ਤੋਂ, ਬਿਨਾਂ ਕਿਸੇ ਦਾ ਪਿੰਡ ਪੁੱਛੇ ਤੋਂ ਇਸ ਦਿਨ ਆ ਕੇ ਜੋ ਵੀ ਆਪਣਾ ਮੈਡੀਕਲ ਕਾਰਡ ਬਣਾ ਲੈਂਦਾ, ਉਹਨੂੰ ਸਾਰਾ ਸਾਲ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਇਹ ਸਿਰਫ ਮੈਡੀਕਲ ਹੀ ਨਹੀਂ, ਹਰ ਸੇਵਾ ਨੇ ਛੋਟੇ ਸਕੂਲ ਨੂੰ ਬੱਸ ਲਗਾਈ ਹੋਈ ਹੈ, ਵੱਡੇ ਸਕੂਲ ਨੂੰ ਬੱਸ ਲਗਾਈ ਹੋਈ ਹੈ ਤੇ ਸਭ ਤੋਂ ਵੱਡੀ ਜਿਹੜੀ ਸੇਵਾ ਉਹ ਹੈ ਐਂਬੂਲੈਂਸ ਦੀ ਸੇਵਾ। ਆਲੇ ਦੁਆਲੇ ਦੇ ਵੀਹ ਪੱਚੀ ਪਿੰਡਾਂ ਨੂੰ ਕਿਸੇ ਨੂੰ ਵੀ ਐਂਬੂਲੈਂਸ ਦੀ ਸਰਵਿਸ ਦੀ ਜ਼ਰੂਰਤ ਹੋਵੇ ਤਾਂ ਬਿਨਾਂ ਪੈਸੇ ਦਿੱਤਿਆਂ ਤੋਂ ਫ੍ਰੀ ਸਰਵਿਸ ਦਿੱਤੀ ਜਾਂਦੀ ਹੈ।
ਕੈਂਪ ਜਿਹੜਾ ਸਾਡੇ ਐਨ ਆਰ ਆਈ ਭਰਾਵਾਂ ਦੇ ਤ- ਸਹਿਯੋਗ ਦੇ ਨਾਲ ਲੱਗ ਰਿਹਾ ਜੀ। ਇਹ ਯਾਰ ਬਾਰਾਂ ਸਾਲ ਤੋਂ ਹਰੇਕ ਸਹੂਲਤ ਆ, ਪੱਚੀ ਤੀਹ ਪਿੰਡ ਤੋਂ ਸੇਵ ਸੰਗਤ ਆਉਂਦੀ ਆ, ਹਰੇਕ ਨੂੰ ਹਰੇਕ ਸਹੂਲਤ ਦੀ ਦਵਾ, ਹਰੇਕ ਤਰ੍ਹਾਂ ਦਾ ਲੰਗਰ, ਚਾਹ ਪਾਣੀ ਦਾ ਲੰਗਰ ਵੀ ਛਕ ਕੇ ਜਾਣ ਲਾਏ ਆ। ਤਾਂ ਸਾਡੇ ਬਾਹਲੇ ਸਹਿਯੋਗ ਹੈਗਾ ਸੰਤ ਗੁਰਬਚਨ ਸਿੰਘ ਪਥਲਾਵੇ ਵਾਲਿਆਂ ਦਾ।
ਦੇਖੋ ਜੀ, ਟਰਸਟ ਦੇ ਬਾਰੇ ਤਾਂ ਜਿੰਨੀ ਵੀ ਸ਼ੋਭਾ ਕੀਤੀ ਜਾਵੇ ਘੱਟ ਆ। ਬਹੁਤ ਉਪਰਾਲਾ, ਵਧੀਆ ਉਪਰਾਲਾ ਇਹਨਾਂ ਨੇ ਕੀਤਾ ਆ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਵੀ ਅੱਗੋਂ ਲਈ ਵੀ ਵੱਧ ਤੋਂ ਵੱਧ ਕਰਨ, ਪਰ ਨਾਲ ਦੀ ਨਾਲ ਜਿਹੜੇ ਸਾਡੇ ਕਰਿੰਦੇ ਆ ਜਾਂ ਮੋਹਰੀ ਆ ਜਾਂ ਸਾਡੇ ਅਹੁਦੇਦਾਰ ਆ, ਉਹ ਵੀ ਵੱਡੀ ਏਜ 'ਚ ਹੋ ਰਹੇ ਆ। ਅਸੀਂ ਚਾਹੁੰਦੇ ਆ ਵੀ ਯੰਗ ਆ ਯੰਗ ਵੀ ਇਹਦੇ ਵਿੱਚ ਨਾਲ ਰਲਣ। ਸਾਡੇ ਐਨ ਆਰ ਆਈ ਤਾਂ ਬਹੁਤ ਕੁਝ ਕਰਨ ਨੂੰ ਚਾਹੁੰਦੇ ਆ, ਪਰ ਅਸੀਂ ਗੌਰਮੈਂਟ ਦੀਆਂ ਸਹਿਯੋਗ ਚਾਹੁੰਦੇ ਗੌਰਮੈਂਟ ਤੋਂ, ਪਰ ਗੌਰਮੈਂਟ ਕਾਗਜ਼ਾਂ 'ਚ ਤਾਂ ਬਹੁਤ ਕੁਝ ਐਨ ਆਰ ਆਈ ਲਈ ਕਰ ਰਹੀ ਆ, ਪਰ ਜੋ ਹੋਣਾ ਉਹ ਨਹੀਂ, ਪ੍ਰੈਕਟੀਕਲ ਨਹੀਂ ਹੋ ਰਿਹਾ ਹੈ। ਸੋ।
ਅਮ ਹਰ ਸੇਵਾ ਟਰਸਟ ਬਹੁਤ ਸੋਹਣਾ ਕੰਮ ਕਰਦੇ ਇੱਥੇ ਮੋਰਨ ਵਾਲੀ। ਮੈਂ ਆਈ ਹਾਂ ਕੈਨੇਡਾ ਤੋਂ, ਐਂਡ ਜਿਹੜੇ ਆਪਣੇ ਪਿੰਡ ਦੇ ਲੋਕੀ, ਸਾਡੇ ਪਿੰਡ ਦੇ ਨੇੜੇ ਦੇ ਲੋਕੀ ਜਿਹੜੇ ਆਉਂਦੇ ਆ, ਉਹ ਰਜਿਸਟ੍ਰੇਸ਼ਨ ਕਰਦੇ ਆ, ਨਾਲੇ ਉਹਨਾਂ ਨੂੰ ਇੱਕ ਸਾਲ ਦਾ ਫ੍ਰੀ ਮੈਡੀਸਿਨ ਮਿਲਦਾ ਆ। I think this is very powerful for our community in India and Punjab, and ਮੈਨੂੰ ਬਹੁਤ ਸੋਹਣਾ ਲੱਗਦਾ ਆ। ਇਦਾਂ ਦਾ ਹੋਰ ਕੈਂਪ ਹੋਣੇ ਚਾਹੀਦੇ ਆ ਹੋਰ ਪਿੰਡਾਂ ਦੇ ਵਿੱਚ ਵੀ।
ਹਰ ਸੇਵਾ ਮੈਡੀਕਲ ਟਰਸਟ ਮੋਰਾਂਵਾਲੀ ਅਤੇ ਯੂਕੇ ਦੇ ਵਿੱਚ ਰਜਿਸਟਰਡ ਆ। ਇਹ ਇੱਕ ਰਜਿਸਟਰਡ ਚੈਰੀਟੇਬਲ ਸੁਸਾਇਟੀ ਹੈਗੀ ਆ। ਅੱਜ ਤੋਂ ਕੋਈ ਬਾਰਾਂ ਸਾਲ ਪਹਿਲਾਂ ਸਾਰੇ ਐਨ ਆਰ ਆਈ ਵੀਰਾਂ ਨੇ ਮਿਲ ਕੇ ਇੱਕ ਸੁਪਨਾ ਲਿਆ ਸੀ ਕਿ ਜਿਹੜੇ ਲੋਕ ਅੰਡਰ ਪ੍ਰਿਵਿਲੇਜ ਆ, ਸਹੂਲਤਾਂ ਤੋਂ ਹੀਣੇ ਆ, ਅਸੀਂ ਉਹਨਾਂ ਲਈ ਕੁਝ ਕਰ ਸਕੀਏ। ਅੱਜ ਤੋਂ ਬਾਰਾਂ ਸਾਲ ਪਹਿਲਾਂ ਪਹਿਲਾ ਮੈਡੀਕਲ ਕੈਂਪ ਜਿਹੜਾ ਉਹ ਲੱਗਿਆ। ਉਹਦੇ ਵਿੱਚ ਲਗਭਗ ਸੱਤ ਹਜ਼ਾਰ ਮਰੀਜ਼ ਆਏ ਤੇ ਉਹਨਾਂ ਦੇ ਸਾਰਿਆਂ ਨੂੰ ਹੀ ਰਜਿਸਟਰਡ ਕੀਤਾ ਗਿਆ, ਸਾਰਿਆਂ ਦੀਆਂ ਬਿਮਾਰੀਆਂ ਨੋਟ ਕੀਤੀਆਂ ਗਈਆਂ, ਉਹਨਾਂ ਦੇ ਟਰੀਟਮੈਂਟ ਜਿਹੜੇ ਆ ਉਹ ਉਹਨਾਂ ਦੇ ਕਾਰਡਾਂ ਤੇ ਲਿਖ ਕੇ ਦਿੱਤੇ ਗਏ ਤੇ ਉਹਨਾਂ ਨੂੰ ਹੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਹੀ ਆਪਾਂ ਜਿਹੜੀਆਂ ਦਵਾਈਆਂ ਸਾਰੇ ਹਰ ਸੇਵਾ ਟਰਸਟ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਜਾਣ ਲੱਗੀਆਂ। ਉਹਨਾਂ ਨੂੰ ਹਫ਼ਤੇ ਦੇ ਵਿੱਚ ਤਿੰਨ ਦਿਨ ਰੱਖੇ ਗਏ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪੇਸ਼ੈਂਟ ਨਹੀਂ ਆ ਸਕਦੇ ਸੀ ਉਹਨਾਂ ਨੂੰ ਡੋਰ ਟੂ ਡੋਰ ਜਾ ਕੇ ਦਵਾਈਆਂ ਦਿੰਦੇ ਰਹੇ ਤੇ ਜਿਹੜੇ ਆ ਸਕਦੇ ਸੀ ਤੇ ਉਹ ਆ ਕੇ ਲੈ ਜਾਂਦੇ ਸੀ। ਪਰ ਹੌਲੀ ਹੌਲੀ ਮਰੀਜ਼ਾਂ ਦੀ ਗਿਣਤੀ ਵੱਧਦੀ ਗਈ, ਹਰ ਸਾਲ ਕੈਂਪ ਲੱਗਦਾ ਗਿਆ, ਹਰ ਸਾਲ ਜਿਹੜੇ ਪੇਸ਼ੈਂਟ ਆ ਉਹ ਵੱਧਦੇ ਗਏ ਤੇ ਸਾਨੂੰ ਜ਼ਰੂਰਤ ਸੀ ਇੱਕ ਮੈਡੀਕਲ ਮੈਡੀਸਨ ਦਾ ਲਾਇਸੈਂਸ ਲੈਣ ਲਈ ਤੇ ਹੁਣ ਹਰ ਸੇਵਾ ਮੈਡੀਕਲ ਸਟੋਰ ਦੇ ਨਾਂ ਤੇ ਲਾਇਸੈਂਸ ਲਿਆ ਗਿਆ, ਜਿੱਥੇ ਹਰ ਤਰ੍ਹਾਂ ਦੀ ਜਿਹੜੀ ਦਵਾਈ ਆ ਉਹ ਬਿਲਕੁਲ ਫ੍ਰੀ ਮਿਲਦੀ ਆ। ਅੱਜ ਜਿਹੜਾ ਮੈਡੀਕਲ ਕੈਂਪ ਲੱਗ ਰਿਹਾ, ਤੁਸੀਂ ਦੇਖ ਰਹੇ ਹੋਵੋਗੇ ਹਜ਼ਾਰਾਂ 'ਚ ਲੋਕ ਜਿਹੜੇ ਉਹ ਫਾਇਦਾ ਉਠਾ ਰਹੇ ਆ। ਇਹਨਾਂ ਸਾਰਿਆਂ ਦੇ ਕਾਰਡ ਬਣ ਜਾਣੇ ਆ। ਕਾਰਡ ਬਣਨ ਤੋਂ ਬਾਅਦ ਇਹ ਹਫ਼ਤੇ 'ਚ ਤਿੰਨ ਦਿਨ ਜਿਹੜੇ ਹਰ ਸੇਵਾ ਮੈਡੀਕਲ ਸਟੋਰ ਆ ਉੱਥੋਂ ਦਵਾਈਆਂ ਲਿਜਾ ਸਕਦੇ ਆ, ਜਿਹੜੀਆਂ ਕਿ ਬਿਲਕੁਲ ਫ੍ਰੀ ਆਫ ਕਾਸਟ ਆ। ਕੁਛ ਇੱਦਾਂ ਦੇ ਪੇਸ਼ੈਂਟ ਵੀ ਆ ਜਿਨ੍ਹਾਂ ਦੀ ਮਹੀਨੇ ਦੀ ਕੋਈ ਦਸ ਹਜ਼ਾਰ ਤੱਕ ਦੀ ਦਵਾਈ ਵੀ ਚੱਲਦੀ ਆ, ਉਹ ਵੀ ਬਿਲਕੁਲ ਫ੍ਰੀ ਆ। ਇਸ ਤੋਂ ਇਲਾਵਾ ਅਗਰ ਉਹਨਾਂ ਨੂੰ ਕੋਈ ਜ਼ਰੂਰਤ ਪੈਂਦੀ ਆ ਕਿਸੇ ਹੋਰ ਹਸਪਤਾਲ ਭੇਜਣਾ, ਤਾਂ ਉਹਨਾਂ ਨੂੰ ਐਂਬੂਲੈਂਸ ਸਰਵਿਸ ਵੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਵੈਸੇ ਵੀ ਜਿਹੜੀ ਐਂਬੂਲੈਂਸ ਸਰਵਿਸ ਚੌਵੀ ਆਵਰਸ।
ਢਿੱਲੋਂ ਔਰ ਅੱਜ ਵਰਲਡ ਕੈਂਸਰ ਕੇਅਰ ਪਿੰਡ ਮੋਰਾਵਾਲੀ ਪਹੁੰਚੀ ਹੈ ਔਰ ਹਰ ਸਾਲਾਨਾ ਇੱਥੇ ਕੈਂਪ ਲੱਗਦਾ ਆ। ਤਕਰੀਬਨ ਸਾਡਾ ਹੀ ਜਿਹੜਾ ਵਰਲਡ ਕੈਂਸਰ ਕੇਅਰ ਦਾ ਦਸਵਾਂ ਕੈਂਪ ਹੋਣਾ ਆ।
ਔਰ ਕੋਸ਼ਿਸ਼ ਕਰੀਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀ ਹੈ ਜਾਂਚ ਕੀਤੀ ਜਾਵੇ। ਚਾਰ ਮੋਬਾਈਲ ਬੱਸਾਂ ਲੈ ਕੇ ਵਰਲਡ ਕੈਂਸਰ ਕੇਅਰ ਪਹੁੰਚੀ ਆਪਣੀ। ਇਹਦੇ 'ਚ ਮੈਮੋਗ੍ਰਾਫੀ ਹੋ ਰਹੀ ਹੈ, ਛਾਤੀ ਦੀ ਕੈਂਸਰ ਦੀ ਜਾਂਚ ਕਰ ਰਹੇ ਹਾਂ, ਬੱਚੇਦਾਨੀ ਦੀ ਕੈਂਸਰ ਦੀ ਜਾਂਚ ਕਰ ਰਹੇ ਹਾਂ, ਗਦੂਦਾਂ ਦੇ ਕੈਂਸਰ ਵਾਸਤੇ ਪੀ ਐਸ ਏ ਕਰ ਰਹੇ ਹਾਂ, ਮੂੰਹ ਤੇ ਗਲੇ ਦੀ ਜਾਂਚ ਕਰ ਰਹੇ ਹਾਂ, ਬਲੱਡ ਕੈਂਸਰ ਦੀ ਜਾਂਚ ਕਰ ਰਹੇ ਹਾਂ, ਹੱਡੀਆਂ ਦੇ ਜਿਹੜੇ ਟੈਸਟ ਹੈ ਉਹ ਕਰ ਰਹੇ ਹਾਂ, ਦਵਾਈਆਂ ਦੇ ਰਹੇ ਹਾਂ, ਨਾਲ ਦੀ ਨਾਲ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਲਿਟਰੇਚਰ ਵੰਡ ਰਹੇ ਹਾਂ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਸਾਡਾ ਜਿਹੜਾ ਮਕਸਦ ਹੁੰਦਾ ਕਿ ਘਰ ਘਰ ਜਾ ਕੇ ਤੰਦਰੁਸਤ ਲੋਕਾਂ ਨੂੰ ਚੈੱਕ ਕੀਤਾ ਜਾਵੇ ਔਰ ਕੈਂਸਰ ਨੂੰ ਪਹਿਲੀ ਸਟੇਜ ਤੇ ਫੜਿਆ ਜਾਵੇ। ਉਹਦੇ ਤਹਿਤ ਜਿਹੜੀ ਵਰਲਡ ਕੈਂਸਰ ਕੇਅਰ ਲਗਾਤਾਰ ਪੰਜਾਬ ਦੇ ਸਾਰੇ ਪਿੰਡਾਂ 'ਚ ਪਹੁੰਚ ਕਰ ਰਹੀ ਹੈ ਔਰ ਮੋਰਾਂਵਾਲੀ ਦੀ ਜਿਹੜੀ ਸੰਗਤ ਦਾ ਬੜਾ ਧੰਨਵਾਦ ਹੈ, ਇਹ ਹਰ ਸਾਲ ਜਿਹੜਾ ਸਾਨੂੰ ਬੁਲਾਉਂਦੇ ਆ ਔਰ ਸਾਨੂੰ ਸਪੋਰਟ ਕਰਦੇ ਆ।